ਹਾਂ, ਚਾਰ ਟੁਕੜੀਆਂ ਲਾਈਆਂ ਨੇ ਅੱਜ ਉਹਨਾਂ ਨੇ। ਅਸੀਂ ਐਸਪੀ ਦਾ ਘਰਾਵ ਸੀ, ਉਹ ਵੀ ਜਿਹੜਾ ਬੰਦ ਕਰਤਾ ਸੀਗਾ, ਪਰ ਇਹਨਾਂ ਨੇ ਫੇਰ ਵੀ ਹੈ ਨਾ ਦੱਬਣ ਵਾਸਤੇ ਵੀ ਇਹਨਾਂ ਦੀ ਆਵਾਜ਼ ਨੂੰ ਦੱਬਦੇ, ਕਿਉਂਕਿ ਪਹਿਲਾਂ ਵੀ ਇਹ ਪਿਛਲੇ ਜਦੋਂ ਦਾ ਸੰਘਰਸ਼ ਵਿੱਢਿਆ ਫਰਵਰੀ ਦਾ, ਉਦੋਂ ਦਾ ਇਹੀ ਕਰ ਰਹੇ ਨੇ, ਪਿੰਡਾਂ 'ਚ ਫੋਰਸ ਭੇਜਣੀ, ਵਾਟਰ ਕੈਨਨ ਭੇਜਣੇ, ਆਂਸੂ ਗੈਸ ਦੇ ਗੋਲੇ ਭੇਜਣੇ, ਹੈ ਨਾ, ਵੀ ਡਰਾ ਧਮਕਾ ਕੇ ਅਸੀਂ ਇਹਨਾਂ ਨੂੰ ਦਬਾ ਲਾਂਗੇ ਵੀ ਐਮਐਸਪੀ ਦੀ ਆਪਣੀ ਗਰੰਟੀ ਦਾ ਕਾਨੂੰਨ ਨਾ ਮੰਗਣ, ਹੈ ਨਾ, ਕਰਜ਼ਾ ਮੁਕਤੀ।
ਮੋਦੀ ਦੀਆਂ ਗੋਲੀਆਂ ਕੋ ਖਾਂਦੇ, ਮੋਦੀ ਦਾ ਲਾਠੀ ਚਾਰਜ ਕੋ ਸਹਿੰਦੇ? ਨਹੀਂ, ਫੈਸਲਾ ਕਰਾਂਗੇ। ਫੈਸਲਾ ਕਿਸੇ ਦਲੀਲ ਨਾਲ ਸੋਚ ਕੇ ਸਮਝ ਕੇ ਹੋਵੇ, ਇਹਦੇ ਰਿਜ਼ਲਟ ਕੀ ਨਿਕਲਨੇ ਆ। ਐ ਨਹੀਂ ਹੁੰਦਾ ਹੁੰਦਾ ਫੈਸਲਾ। ਛੇਤੀ ਨਾਲ ਸੜਕ ਜਾਮ ਕਰਨ ਦਾ ਤੇ ਕੋਈ ਫੈਸਲਾ ਨਹੀਂ ਹੈ। ਅਗਲੇ ਤੇ ਇਹੀ ਚਾਹੁੰਦੇ ਆ ਵੀ ਸੁਪਰੀਮ ਕੋਰਟ 'ਚ ਲੱਗਾ ਕੇਸ ਆ, ਵੀ ਇਹ ਇਹ ਦਿੱਲੀ ਜਾ ਕੇ ਬਦਅਮਨੀ ਫੈਲਾਉਣਗੇ ਔਰ ਉਹ ਅੱਜ ਦੀਆਂ ਵੀਡੀਓ ਵਿਖਾਲਣਗੇ। ਮੈਂ ਤਾਂ ਹੀ ਕਹਿੰਦਾ ਸੜਕ ਤੋਂ ਥੱਲੇ ਹੋ, ਵੀ ਇਹ ਹਰਿਆਣੇ ਚ ਆ ਕੇ ਐਂ ਬਦਅਮਨੀ ਕਰਦੇ ਆ, ਤਾਂ ਹੀ ਅਸੀਂ ਇਹਨਾਂ ਦੇ ਬੈਰੀਕੇਡ ਨਹੀਂ ਖੋਲਦੇ ਹੈਗੇ। ਸਰਕਾਰ ਵੀ ਜਦੋਂ ਕੋਈ ਫੈਸਲਾ ਕਰਦੀ ਆ, ਉਹਦੇ ਪਿੱਛੇ ਉਹਦੀ ਰਾਜਨੀਤੀ ਹੁੰਦੀ ਹੁੰਦੀ ਆ। ਐ ਤਾਂ ਨਹੀਂ ਸਰਕਾਰ ਫੈਸਲਾ ਕਰਦੀ। ਇਸ ਕਰਕੇ ਭਰਾਵੋ, ਜਦੋਂ ਅਸੀਂ ਅੱਜ ਤੱਕ ਸਰਕਾਰ ਨੇ ਟਿੱਲ ਲਾ ਲਿਆ, ਬਾਰਡਰ ਬੰਦ ਕਰਤੇ, ਕੀ ਮੋਦੀ ਦੀ ਰਣਨੀਤੀ ਸਫਲ ਹੋ ਗਈ? ਨਹੀਂ ਹੋਈ। ਕਿਉਂ? ਉਹਨੇ ਕਿਹਾ ਇਹਨਾਂ ਨੂੰ punjab ਚੋਂ ਨਾ ਨਿਕਲਣ ਦਿਓ। ਠੀਕ, ਉਹਦਾ ਫੈਸਲਾ ਸੀ, ਸਰਕਾਰ ਵੱਡੀ ਰੋਕ ਸਕਦੀ। ਜੇ ਉਹਦੀਆਂ ਚਾਰ ਸੌ ਆ ਜਾਂਦੀਆਂ, ਫਿਰ ਤੁਸੀਂ ਕਹਿੰਦੇ ਹੋ ਵੀ ਉਹ ਸਫਲ ਹੋ ਗਿਆ। ਕੀ ਬਣਿਆ ਉਹਦਾ? ਦੋ ਸੌ ਚਾਲੀ ਤੇ ਸਾਫ। ਹਰਿਆਣੇ 'ਚ ਕੀ ਬਣਿਆ? ਅਸਲ ਦੇ ਫੈਸਲੇ ਦਾ ਵਿਰੋਧ ਕੀਤਾ ਨਾ। ਜੇ ਅਸੀਂ ਦਿੱਲੀ ਜਾਂਦੇ, ਇੰਨਾ ਮੋਰਚਾ ਮਸ਼ਹੂਰ ਨਹੀਂ ਸੀ ਹੋਣਾ। ਜਦੋਂ ਉਹਨੇ ਹਾਈਵੇ ਤੇ ਕੰਧਾਂ ਕੱਢਤੀਆਂ, ਪੂਰੇ ਵਰਲਡ 'ਚ ਮੋਰਚਾ ਸਾਡਾ ਚਲਿਆ ਗਿਆ। ਜਦੋਂ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਦੁਨੀਆ ਤੇ ਹਾਹਾਕਾਰ ਮਚ ਗਈ, ਜੋ ਉਹਨੇ ਜ਼ਬਰ ਕੀਤਾ। ਇਹਦਾ ਮਤਲਬ ਸਰਕਾਰ ਦਾ ਜ਼ਬਰ ਅੰਦੋਲਨਾਂ ਦੇ ਹੱਕ 'ਚ ਭੁਗਤਦਾ ਹੁੰਦਾ, ਅੰਦੋਲਨਾਂ ਦੇ ਵਿਰੋਧ 'ਚ ਭੁਗਤਦਾ ਨਹੀਂ ਹੁੰਦਾ ਹੁੰਦਾ। ਇਹ ਸਮਝਣ ਵਾਲੀ ਗੱਲ ਆ।
ਕਿਸਾਨੀ ਮੋਰਚੇ ਤੇ ਪਹੁੰਚ ਚੁੱਕੇ ਨੇ। ਦੇਖਿਆ ਜਾਵੇ ਤਾਂ ਵੱਡੇ ਪੱਧਰ ਤੇ ਜਿਹੜਾ ਹੈ ਉਹ ਇਸ ਵੇਲੇ ਕਿਸਾਨ ਜਿਹੜੇ ਨੇ ਇਕੱਠੇ ਹੋਏ ਹੋਏ ਨੇ।
किसान डट के खड़े और हमारे साथ नौजवान
ਦਸਤਾਰ ਸਜਾਈ ਹੋਈ ਆ ਆਪਣੇ ਦੇ ਵਿੱਚ ਆਪਣੇ ਸਮਰਥਕ ਕਿਸਾਨ ਭਰਾਵਾਂ ਨੂੰ ਮਿਲਣ ਜੇਲ੍ਹ ਤੋਂ ਬਾਅਦ ਸਿੱਧਾ ਕਿਸਾਨੀ ਮੋਰਚੇ ਤੇ ਪਹੁੰਚੇ ਨੇ। ਕੈਮਰਾ ਪਰਸਨ
हाँ, हौसले बुलंद हैं जी। ठीक है, थोड़े संघर्ष के राह पे मुश्किलें आ जाती हैं, ठीक है, मुश्किलों से
ਗਿਆਨ ਨੂੰ ਬੁਲਾ ਲਵਾਂ। ਗੱਡੀ ਨਹੀਂ ਉਰੇ ਆਊਗੀ ਰੋਸ਼ੇ, ਇਹ ਤਾਂ ਹੁਣ ਤੱਕ ਕਿਸੇ ਛਤਰੀ ਤੇ ਨਹੀਂ ਆਉਣੀ ਯਾਰ। ਇਹਦੀ ਛਤਰੀ ਕੋ ਖੜ ਜਾ ਬਣਾ ਜਾਂ ਭੇਜ ਕੇ ਪਰੇ ਕਰ।
ਤੁਸੀਂ ਜੇ ਤੁਸੀਂ ਮੰਡੀ 'ਚ ਆਏ, ਦਫਾ ਇੱਕ ਸੌ ਚੁਤਾਲੀ ਟੁੱਟੂਗੀ, ਉਹਦੀ ਲੱਗਣਾ ਹੋਊਗੀ। ਤਾਂ ਅਸੀਂ ਉਹਨੂੰ ਜਵਾਬ 'ਚ ਕਿਹਾ ਵੀ ਦਫਾ ਚੁਤਾਲੀ ਜੇ ਲੱਗਦੀ ਹੈ, ਚੰਡੀਗੜ੍ਹੋਂ ਜਾਂ ਡੀਸੀ ਲਾਉਂਦਾ, ਡਿਪਟੀ ਕਮਿਸ਼ਨਰ ਲਾਉਂਦਾ, ਤਾਂ ਪੁਲਿਸ ਰਿਪੋਰਟ ਦਿੰਦੇ ਆ ਉਹਨੂੰ ਪਹਿਲਾਂ ਵੀ ਭਾਈ ਇੱਥੇ ਬਦਅਮਨੀ ਫੈਲੂਗੀ, ਇੱਥੇ ਅਮਨ ਕਾਨੂੰਨ ਭੰਗ ਹੋਊਗਾ। ਇਸ ਕਰਕੇ ਅਸੀਂ ਡੀਸੀ ਤੋਂ ਮੰਗ ਕਰਦੇ ਆ ਵੀ ਉਹ ਦਫਾ ਇੱਕ ਸੌ ਚੁਤਾਲੀ ਲਾ ਦੇ। ਤੁਹਾਡੇ ਕਹਿਣ ਤੇ, ਤੁਹਾਡੇ ਮੰਗ ਕਰਨ ਤੇ ਇੱਕ ਸੌ ਚੁਤਾਲੀ ਲਾਈ ਹੈ। ਤੁਸੀਂ ਹੁਣ ਕਹਿੰਦੇ ਹੋ ਵੀ ਕੋਈ ਬਦਅਮਨੀ ਨਹੀਂ, ਕੋਈ ਅਮਨ ਕਾਨੂੰਨ ਭੰਗ ਨਹੀਂ ਹੋ ਰਿਹਾ, ਦੋ ਰੋਜ਼ਾ ਜਿਹੜਾ ਘਰਾਣਾ ਪ੍ਰੋਗਰਾਮ ਹੈ ਮੁਲਤਵੀ ਹੋ ਗਿਆ, ਕਿਸਾਨ ਸ਼ਾਂਤਮਈ ਸਨਮਾਨ ਕਰਨਾ ਚਾਹੁੰਦੇ ਆ। ਤੁਸੀਂ ਇਹ ਰਿਪੋਰਟ ਦੇ ਦਿਓ, ਦਫਾ ਟਾਈਮ ਟੁੱਟ ਜੂਗੀ, ਬੰਦ ਹੋ ਜੂਗੀ। ਤਾਂ ਤੁਹਾਡੀ ਰਿਪੋਰਟ ਤੇ ਹੋਣਾ ਸਾਰਾ ਕੁਝ। ਜਿਹੋ ਜੀ ਤੁਸੀਂ ਰਿਪੋਰਟ ਭੇਜੋਗੇ, ਜੇ ਲਾਉਣ ਦੀ ਭੇਜੋਗੇ ਦਫਾ ਚਾਲੀ ਲੱਗ ਜੂਗੀ, ਜੇ ਨਾ ਲਾਉਣ ਦੀ ਭੇਜੋਗੇ ਫਿਰ ਦਫਾ ਚਾਲੀ ਨਹੀਂ ਲੱਗੂ। ਇਹ ਉਹਨੂੰ ਕਿਹਾ ਵੀ ਤੁਸੀਂ ਆਪਦੇ ਚੰਡੀਗੜ੍ਹ ਵਾਲੇ ਬਾਪੂਆਂ ਨੂੰ ਕਹੋ ਵੀ ਕੋਈ ਗੱਲ ਨਹੀਂ। ਹਾਂ ਠੀਕ ਆ, ਇੱਕ ਗੱਲ ਉਹਨਾਂ ਨੇ ਕਹਿਤੀ ਵੀ ਤੁਹਾਡੇ ਬੰਦੇ ਜਿਹੜੇ ਅੱਜ ਜਿੰਨੇ ਵੀ ਫੜੇ ਅੱਜ, ਉਹ ਸਾਰੇ ਹੁਣੇ ਛੱਡ ਦਿੰਦੇ ਆ। ਅਸੀਂ ਅੱਜ ਦੇ ਵਿੱਚ ਇਹ ਵੀ ਕਹਿ ਦਿੰਦੇ ਆ, ਕੋਈ ਹੋਰ ਕੋਈ ਵੀ ਆਗੂ ਕਿਸੇ ਵੀ ਕੇਸ ਦੇ ਵਿੱਚ, ਕਿਸਾਨ ਅੰਦੋਲਨ ਦਾ ਕਿਸੇ ਵੀ ਕੇਸ ਦੇ ਵਿੱਚ ਕੋਈ ਵੀ ਆਗੂ ਅੱਜ ਤੋਂ ਬਾਅਦ ਨਹੀਂ ਫੜਿਆ ਜਾਊਗਾ। ਇਹ ਵੀ ਗੱਲ ਅਸੀਂ ਕਹਿ ਦਿੰਦੇ ਆ। ਅਸੀਂ ਆਖਿਆ ਵੀ ਠੀਕ ਆ, ਫਿਰ ਅਸੀਂ ਵੀ ਚਾਹੁੰਦੇ।
ਉਹਨੇ ਮੇਰੇ ਵਾਲੇ ਨਹੀਂ, ਮੇਰੀ ਕਰਾਤੀ ਸੈਂਚੁਰੀ ਉਹਨਾਂ ਨੇ। ਅਗਲੇ ਪੇਜ ਤੋਂ ਹਰੇ ਪੈਨ ਨਾਲ ਸਾਈਨ ਕਰਾਤੇ, ਪਿੱਛੇ ਦੇ ਕਰਾਤੇ ਬਲੈਕ ਨਾਲ ਜੀ। ਉਹ ਨਾ ਅਗਲੇ ਪੇਜ ਤੇ ਉਹਨਾਂ ਨੇ ਹਰੇ ਪੈਨ ਨਾਲ ਸਾਈਨ ਕਰਾਤੇ ਸੀ ਫਰੰਟ ਪੇਜ ਤੇ, ਜਿਹੜਾ ਬੈਕ ਵਾਲੇ ਪੇਜ ਤੇ ਬਲੈਕ ਨਾਲ ਕਰਾਤੇ ਜੀ। ਬਸ ਠੀਕ ਹੈ ਜੀ। ਗੁਰਪ੍ਰੀਤ ਸਿੰਘ ਨਾਮ ਹੋ ਗਿਆ ਜੀ। ਠੀਕ ਹੈ ਜੀ। ਤੇ ਉਰੇ।